ਲਓ ਜੀ, ਅੱਜ ਖੇਤਾਂ ਦੇ ਵਿੱਚ ਕੰਮ ਚੱਲ ਰਿਹਾ ਆਪਣਾ। ਖੇਤਾਂ ਦੇ ਵਿੱਚ ਆਏ ਹਾਂ ਆਪਾਂ ਵੀਡੀਓ ਬਣਾਉਣ ਲਈ। ਆਲੂਆਂ ਦੀ ਪਟਾਈ ਚੱਲ ਰਹੀ ਆ ਤੇ ਇਸ ਵਾਰ ਜੀ ਪੱਚੀ ਗਿਆਰਾਂ ਟਰੈਕਟਰ ਆਪਣੇ ਮਿੱਤਰ ਦਾ, ਦੋ ਸਿਲੰਡਰ। ਉਮੀਦ ਨਹੀਂ ਤੀ ਵੀ ਇਹ ਲਿਫਟ ਚੱਕ ਲੂਗਾ, ਪਰ ਹੌਲੀ ਹੌਲੀ ਚਾਚਾ ਕਹਿੰਦਾ ਮੈਂ ਤਾਂ ਇਸੇ ਨਾਲ ਪੱਟ ਦੂੰਗਾ। ਚੌਦਾਂ ਕਿੱਲੇ ਪੱਟਤੇ ਜੀ ਇਹਨੇ ਟਰੈਕਟਰ ਨੇ ਹੁਣ ਤੱਕ। ਚੌਦਾਂ ਕਿੱਲਿਆਂ 'ਚ ਇਹਨੇ ਸਿਰਫ ਇੱਕ ਟੈਂਕੀ ਖਾਧੀ ਆ, ਜਦ ਕਿ ਫਾਰਮ ਟਰੈਕ ਸੱਠ ਸੀ ਜਿਹੜਾ, ਉਹ ਪੰਜ ਤੋਂ ਸਾਢੇ ਪੰਜ ਕਿੱਲੇ ਹੀ ਪੱਟਦਾ ਹੁੰਦਾ ਸੀ ਤੇ ਟੈਂਕੀ ਚੱਟ ਕਰ ਜਾਂਦਾ ਸੀ। ਤੇ ਇਹਨੇ ਦੇਖੋ ਤੀਜਾ ਹਿੱਸਾ ਤੇਲ ਖਾਇਆ ਜੀ ਉਹਦੇ ਨਾਲੋਂ, ਤੇ ਬਹੁਤ ਵਧੀਆ ਚੱਲ ਰਿਹਾ। ਬਸ ਇਹ ਅੱਗੇ ਤੋਂ ਥੋੜ੍ਹਾ ਉੱਠਦਾ ਸੀ, ਉਹਦੇ ਕਰਕੇ ਅੱਗੇ ਬੋਰੀ 'ਚ ਮਿੱਟੀ ਪਾ ਕੇ ਆਪਣਾ ਕੱਟੇ 'ਚ ਤੇ ਅੱਗੇ ਬੰਪਰ ਤੇ ਇਹਦੇ ਬੰਨ੍ਹ ਤਿਆ, ਤੇ ਉਹ ਸਮੱਸਿਆ ਵੀ ਦੂਰ ਹੋ ਗਈ ਆਪਣੀ। ਤੇ ਚਾਚਾ ਬੈਠਾ ਹੁਣ ਸੀਟ ਤੇ, ਥੱਕ ਗਿਆ ਤਾਂ ਫਿਰ ਮਗਰਾਟ ਕਨੀ ਹੋ ਜਾਂਦਾ, ਇਹ ਮਗਰਾਟ ਤੇ ਬੈਠ ਜਾਂਦਾ। ਤੇ ਇਹ ਕਹਿੰਦਾ ਵੀ ਮੈਨੂੰ ਤਾਂ ਇਹਦੇ 'ਚ ਹੀ ਸਕੂਨ ਆ, ਤੇ ਆਰਾਮ ਨਾਲ ਚਲਾਈ ਜਾਂਦਾ ਇਹਨੂੰ। ਤੇ ਇਹਨੇ ਨੀ ਮਾਂ ਦੇ ਪੁੱਤ ਨੇ ਕਦੀ ਰਿਸ਼ਤੇਦਾਰੀ 'ਚ ਜਾਂ ਕਿਧਰੇ ਸ਼ਹਿਰ ਘੁੰਮਣ ਦਾ ਸ਼ੌਂਕ ਰੱਖਿਆ। ਇਹਦਾ ਖੇਤ ਤੱਕ ਹੀ, ਖੇਤ ਦੇ ਵਿੱਚ ਹੀ ਜੀਅ ਲੱਗਦਾ। ਸਾਰੀ ਜ਼ਿੰਦਗੀ ਬੜੀ ਮਿਹਨਤ ਕਰੀ ਹੈ ਬੰਦੇ ਨੇ ਜੀ। ਪਹਿਲਾਂ ਆਇਸ਼ਰ ਤੋਂ ਸਟਾਰਟਿੰਗ ਹੋਈ ਤੀ, ਆਇਸ਼ਰ ਟਰੈਕਟਰ ਚਲਾਉਣ ਲੱਗਿਆ ਸੀ ਇਹ। ਸਾਰਾ ਸਾਰਾ ਦਿਨ ਵਾਹੀ ਜਾਣਾ, ਬੜੀਆਂ ਗੁਰੂ ਦਾ ਹੱਡ ਬੜਾ ਕੈੜਾ ਤੇ ਸ਼ੌਂਕ ਵੀ ਹੈ ਜੀ ਖੇਤੀ ਦਾ। ਬੜੇ ਆਰਾਮ ਨਾਲ ਕਰਦਾ ਜੀ, ਐ ਨਹੀਂ ਕਾਹਲ ਨਹੀਂ ਕੁੱਟਦਾ ਕਿਸੇ ਕੰਮ 'ਚ। ਤੇ ਆਲੂ ਦਾ ਵੀ ਝਾੜ ਵਧੀਆ ਜੀ ਇਸ ਵਾਰ, ਤਕਰੀਬਨ ਪਿਛਲੇ ਸਾਲਾਂ ਨਾਲੋਂ ਤਾਂ ਥੋੜ੍ਹਾ ਜਿਹਾ ਕੁ ਘਟਿਆ, ਮੌਸਮ ਕਰਕੇ ਲਾ ਲਓ ਵੀ ਪਹਿਲਾਂ ਆਪਣਾ ਠੰਡ ਲੇਟ ਪਈ ਹੈ ਇਸ ਵਾਰ।
ਤੇ ਚਲੋ ਫਿਰ ਵੀ ਚਲੋ ਘਰ ਪੂਰਾ ਕਰ ਜੇਗਾ, ਹੈਗਾ ਸੌ ਕੁ ਕੁਆਂਟਲ ਤਾਂ ਹੋ ਹੀ ਰਿਹਾ ਜੀ, ਸੌ ਇੱਕ ਸੌ ਦਸ ਕਿਸੇ ਕਿੱਲੇ 'ਚੋਂ। ਤਾਂ ਕੁੱਲ ਮਿਲਾ ਕੇ ਬਹੁਤ ਹੀ ਵਧੀਆ ਸੀਜ਼ਨ ਰਿਹਾ, ਮੌਸਮ ਸਾਥ ਦੇ ਰਿਹਾ। ਤੇ ਲਓ ਜੀ, ਆਪਣਾ ਪੱਚੀ ਗਿਆਰਾਂ ਦੇ ਗੇੜਾ ਲਾ ਤਿਆ ਤੇ ਮੋੜ ਕੇ ਹੁਣ ਦੂਜੇ ਗੇੜੇ 'ਚ ਫਿਰ ਆਪਣਾ ਆ ਰਿਹਾ। ਤੇ ਤੇਲ ਦੀ ਦੇਖੋ ਜੀ ਇਹਨਾਂ ਦੀ, ਜੀਟਰ ਟਰੈਕਟਰ ਨੇ ਇਹ ਜਿਹੜੇ ਤੇਲ ਪਹਿਲੇ ਦਿਨ ਤੋਂ ਹੀ ਬਹੁਤ ਘੱਟ ਖਾਂਦੇ ਨੇ ਇਹ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ, ਬੜੇ ਆਰਾਮ ਨਾਲ। ਆਲੂ ਦੇਖ ਸਕਦੇ ਹੋ, ਇੱਦਾਂ ਨਿਕਲ ਰਿਹਾ ਜੀ ਇਹ। ਤੇ ਇਹ ਟਿੱਬਿਆਂ ਵਾਲੇ ਖੇਤ ਨੇ, ਥੋੜ੍ਹਾ ਐਲ ਆਰ ਡਾਕਰ 'ਚ ਸਾਈਜ਼ ਜ਼ਿਆਦਾ ਬਣਾ ਜਾਂਦਾ, ਟਿੱਬਿਆਂ 'ਚ ਵੀ ਚਲੋ ਵਧੀਆ, ਵੈਸੇ ਫਿਰ ਵੀ ਬਹੁਤ ਵਧੀਆ ਇਸ ਵਾਰੀ ਤਾਂ ਸਾਈਜ਼। ਤੇ ਇਹਨਾਂ ਕਿੱਲਿਆਂ 'ਚੋਂ ਹੀ ਬੀਜ ਦੀ ਛਾਂਟੀ ਹੋ ਰਹੀ ਹੈ ਨਾਲ ਦੀ ਨਾਲ। ਤੇ ਆ ਰਿਹਾ ਜੀ ਪੱਚੀ ਗਿਆਰਾਂ ਸ਼ੂਕ ਦਾ। ਟਾਇਰ ਵੀ ਇਹਦੇ ਪੂਰੇ ਪਤਲੇ ਨੇ ਜੀ, ਦੇਖੋ ਬਾਰਾਂ ਛੇ ਅਠਾਈ, ਪਤਾ ਨਹੀਂ ਬਾਰਾਂ। ਤੇ ਅੱਗੇ ਬੋਰੀ ਬੰਨੀ ਹੋਈ ਹੈ ਜੀ ਮਿੱਟੀ ਦੀ। ਤੇ ਬਹੁਤ ਵਧੀਆ ਪਟਾਈ ਕਰ ਰਿਹਾ ਜੀ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਕੰਮ ਚੱਲ ਰਿਹਾ, ਮੌਸਮ ਵੀ ਸਾਫ਼ ਆ ਜੀ ਇਸ ਵਾਰ, ਪਟਾਈ ਦੇ ਵਿੱਚ ਕੋਈ ਮੀਂਹ ਕਣੀ ਨਹੀਂ ਪਈ ਤੇ ਸਾਰਾ ਕੁਝ ਠੀਕ ਚੱਲ ਰਿਹਾ। ਆਰਾਮ ਨਾਲ ਪੱਟੀ ਜਾ ਰਿਹਾ, ਮਸ਼ੀਨ ਵੀ ਬੜੇ ਆਰਾਮ ਨਾਲ ਖਿੱਚ ਰਿਹਾ ਇਹ, ਪੀਟੀਓ ਇਹਦੀ ਬਹੁਤ ਵਧੀਆ ਵਰਕ ਕਰ ਰਹੀ ਆ। ਤੇ ਇੱਧਰ ਦੂਜੇ ਪਾਸੇ ਮੱਕੀ ਬਿਜਾਈ ਮਸ਼ੀਨ ਵਾਲਾ ਵੀ ਭਾਈ ਆ ਗਿਆ ਸੀ ਤੇ ਇਹਨੇ ਵੀ ਪਤੰਦਰ ਨੇ ਨਾਲ ਹੀ ਆਪਣਾ ਗੜਤਾ ਮੋਰਚਾ, ਤਿੰਨ ਕਿੱਲੇ ਆਪਣੇ ਤਿਆਰ ਪਏ ਸੀ। ਤੇ ਇਹ ਵੀ ਦੇਖੋ ਜੀ, ਬਹੁਤ ਵਧੀਆ ਮਸ਼ੀਨ ਤਿਆਰ ਕਰੀ ਆ, ਕਾਰੀਗਰੀ ਦੀ ਕਮਾਲ ਆ ਜੀ। ਦੇਖੋ, ਲੋੜ ਸੀ ਇਸ ਸੰਦ ਦੀ ਜੀ, ਚਾਰ ਤੋਂ ਪੰਜ ਲੱਖ ਦੇ ਵਿੱਚ ਬਜਟ ਆ ਜੀ ਇਸ ਮਸ਼ੀਨ ਦਾ। ਸੈਂਸਰ ਵਾਲੀ ਮਸ਼ੀਨ ਆ ਇਹ, ਅੱਠ ਇੰਚ ਤੇ ਦਾਣਾ ਪਾ ਰਹੀ ਹੈ ਜੀ ਮੱਕੀ ਦਾ ਸੈਂਸਰ ਨਾਲ। ਤੇ ਚਾਹੇ ਇਹਦੇ ਨਾਲ ਸਰ੍ਹੋਂ ਦੀ ਬਿਜਾਈ ਕਰ ਲਓ, ਚਾਹੇ ਸੂਰਜਮੁਖੀ ਦੀ ਬਿਜਾਈ ਕਰ ਲਓ, ਜਿਹੜੀ ਮਰਜ਼ੀ ਬਰੀਕ ਤੋਂ ਬਰੀਕ ਤੇ ਮੋਟੇ ਤੋਂ ਮੋਟਾ ਉੱਥੇ ਉਸੇ ਸਿਸਟਮ 'ਚ ਬੰਨ ਦਿੰਦੀ ਹੈ। ਇਹਦੇ ਵੀ ਹਰ ਇੱਕ ਫਸਲ ਦੀ ਬਿਜਾਈ ਕਰਦੀ ਹੈ ਜੀ ਇਹ ਮਸ਼ੀਨ, ਤੇ ਬੈੱਡਾਂ 'ਤੇ ਬਿਜਾਈ ਕਰਦੀ ਹੈ ਜੀ। ਤੇ ਬਹੁਤ ਹੀ ਵਧੀਆ। ਤੇ ਰੇਟ ਹੈਗਾ ਬਾਈ ਦਾ ਪੰਦਰਾਂ ਸੌ ਰੁਪਏ ਪਰ ਏਕੜ ਜੀ। ਖੇਤ ਤਿਆਰ ਚਾਹੀਦਾ ਇਹਨੂੰ। ਤੇ ਆਹ ਦੇਖੋ ਜੀ ਬਿਜਾਈ, ਖੇਤ ਆਪਣਾ ਪੂਰਾ ਵਧੀਆ ਸੀ ਜੀ, ਬਰੀਕ ਬਣਿਆ ਹੋਇਆ ਪੂਰਾ, ਵੱਤ ਸਿਰ ਸੀ। ਤੇ ਬਹੁਤ ਹੀ ਵਧੀਆ ਪ੍ਰੋਡਕਟ ਕੱਢਿਆ ਜੀ ਇਹ ਕੰਪਨੀ ਵੱਲੋਂ।
ਐਗਰੀਮੈਕਸ ਵਾਲਿਆਂ ਦੀ ਮਸ਼ੀਨ ਆ ਇਹ। ਤੇ ਤਿੰਨ ਤੋਂ ਚਾਰ ਸਾਲ ਹੋ ਗਏ, ਬਾਈ ਕਹਿੰਦਾ ਨੱਬੇ ਤੋਂ ਸੌ ਕਿੱਲਾ, ਸਵਾ ਸੌ ਕਿੱਲਾ ਮੈਂ ਬਿਜਾਈ ਹਰ ਸਾਲ ਕਰ ਰਿਹਾ। ਤੇ ਵਿੱਚ ਸਰ੍ਹੋਂ ਵਾਲੇ ਵੀ ਆ ਜਾਂਦੇ ਨੇ, ਸੂਰਜਮੁਖੀ ਵਾਲੇ ਵੀ। ਮੱਕੀ ਦਾ ਤਾਂ ਮੇਨ ਸੀਜ਼ਨ ਮੱਕੀ ਦਾ ਹੀ ਚੱਲਦਾ, ਕਿਉਂਕਿ ਆਪਣੇ ਮਟਰ ਜਾਂ ਆਲੂ ਤਕਰੀਬਨ ਟਾਮਾ ਟੱਲਾ ਲਾ ਹੀ ਦਿੰਦਾ ਜੀ, ਕੋਈ ਦੋ ਏਕੜ, ਕੋਈ ਚਾਰ ਏਕੜ, ਚਲੋ ਆਪਣਾ ਤਾਂ ਰਕਬਾ ਕਾਫੀ ਲੱਗ ਜਾਂਦਾ। ਤੇ ਬਹੁਤ ਹੀ ਵਧੀਆ ਤਰੀਕੇ ਦੀ ਬਿਜਾਈ ਹੈ ਜੀ ਇਸ ਮਸ਼ੀਨ ਦੀ, ਤੇ ਸਸਤਾ ਵੀ ਪੈਂਦਾ ਜੀ ਆਪਾਂ ਨੂੰ। ਦੇਖੋ, ਇਹ ਦਸ ਲੱਖ ਦਾ ਸੰਦ ਚੱਲ ਰਿਹਾ ਜੀ ਅਗਲੇ ਦਾ ਖੇਤ ਦੇ ਵਿੱਚ, ਦਸ ਤੋਂ ਵੀ ਵੱਧ ਜੀ, ਛੇ ਸੱਤ ਲੱਖ ਦਾ ਟਰੈਕਟਰ ਆ, ਪੰਜ ਲੱਖ ਦੀ ਮਸ਼ੀਨ, ਦਸ ਬਾਰਾਂ ਲੱਖ ਦਾ ਸੰਦ। ਤੇ ਹੁਣ ਲੱਗ ਰਿਹਾ ਬਾਈ ਬੀਜ ਤੇ ਬੀਜ ਤੇ
ਕਿੰਨਾ ਬੀਜ ਪਾਰੀ ਆ? ਹਾਂ, ਇਹ ਕਿੰਨਾ ਪਾਈ ਆ ਤੁਹਾਨੇ?
ਕਰ ਰਹੇ ਹਾਂ ਹੁਣ।